ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਜਲੰਧਰ ਦੇ ਵਿੱਚ ਦੇਰ ਰਾਤ ਵੱਡਾ ਹਾਦਸਾ ਵਾਪਰਿਆ ਹੈ। ਦੱਸਦੀ ਹੈ ਕਿ ਇਸ ਭਿਆਨਕ ਸੜਕ ਹਾਦਸੇ ਦੇ ਵਿੱਚ ਕਈ ਲੋਕ ਗੰਭੀਰ ਜ਼ਖਮੀ ਹੋ ਗਏ ਨੇ। ਦਰਅਸਲ ਇੱਕ ਟਰੱਕ ਦੇ ਵੱਲੋਂ ਕਈ ਵਾਹਨਾਂ ਨੂੰ ਟੱਕਰ ਮਾਰੀ ਗਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਇਹ ਟਰੱਕ ਡਰਾਈਵਰ ਨਸ਼ੇ ਦੇ ਵਿੱਚ ਧੁੱਤ ਸੀ ਅਤੇ ਆਪਣਾ ਕੰਟਰੋਲ ਖੋ ਬੈਠਿਆ। ਤਾਂ ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਸੁਖਵਿੰਦਰ ਬੱਗਾ ਜਲੰਧਰ ਤੋਂ ਜੁੜ ਚੁੱਕੇ ਨੇ। ਸੁਖਵਿੰਦਰ, ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਦੱਸਿਆ ਜਾ ਰਿਹਾ ਕਿ ਦੇਰ ਰਾਤ ਜਿਹੜਾ ਇੱਕ ਟਰੱਕ ਚਾਲਕ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀਗਾ ਤੇ ਇਹਨੂੰ ਹੈ ਨਾ ਸਭ ਤੋਂ ਪਹਿਲਾਂ ਇਹਨੇ ਇੱਕ ਸਵਿਫਟ ਗੱਡੀ ਨੂੰ ਟੱਕਰ ਮਾਰੀ।
ਜੀ।
ਜਦੋਂ ਉਹਨਾਂ ਨੇ ਕਾਰ ਵਾਲਿਆਂ ਨੇ ਇਹਦਾ ਵਿਰੋਧ ਕੀਤਾ ਤੇ ਇਹਨੇ ਮੌਕੇ ਤੋਂ ਟਰੱਕ ਨੂੰ ਭਜਾਇਆ। ਰਸਤੇ ਦੇ ਵਿੱਚ ਜਿਹੜੇ ਜਿਹੜੇ ਵੀ ਵਾਹਨ ਇਹਦੇ ਸਾਹਮਣੇ ਆਉਂਦੇ ਰਹੇ, ਸਾਰਿਆਂ ਨੂੰ ਹਿੱਟ ਕਰਦਾ ਰਿਹਾ, ਸਾਰਿਆਂ ਦੇ ਉੱਤੋਂ ਦੀ ਜਿਹੜਾ ਕਿ ਟਰੱਕ ਲੰਘਾਉਂਦਾ ਰਿਹਾ।
ਜੀ।
ਉਸ ਤੋਂ ਬਾਅਦ ਜਿਹੜਾ ਕਿ ਹੁਸ਼ਿਆਰਪੁਰ ਰੋਡ ਤੇ ਜਿੱਦਾਂ ਕਿ ਇੱਕ ਪੈਟਰੋਲ ਪੰਪ ਦੇ ਕੋਲ ਪਹੁੰਚਿਆ, ਉੱਥੇ ਇੱਕ ਬਲੈਰੋ ਗੱਡੀ ਨੂੰ ਇਹਨੇ ਟੱਕਰ ਮਾਰੀ। ਉਸ ਤੋਂ ਬਾਅਦ ਇੱਕ ਸਕੂਲ ਬੱਸ ਨੂੰ ਟੱਕਰ ਮਾਰੀ। ਫਿਰ ਮੋਟਰਸਾਈਕਲ ਸਵਾਰ ਨੂੰ ਜਿਹੜਾ ਕਿ ਇਹਨੇ ਆਪਣੇ ਚਪੇਟ ਦੇ ਵਿੱਚ ਲਿਆ, ਫਿਰ ਸਾਈਕਲ ਸਵਾਰ ਨੂੰ ਜ਼ਖਮੀ ਕੀਤਾ।
ਜੀ।
ਲਾਸਟ ਦੇ ਵਿੱਚ ਇਹਨੇ ਇੱਕ ਬਲੈਰੋ ਟੱਕਰ ਮਾਰ ਕੇ ਉਸ ਤੋਂ ਬਾਅਦ ਬੇਕਾਬੂ ਹੋ ਗਿਆ, ਜਿਹੜਾ ਕਿ ਕਰਿਆਨੇ ਦੀ ਦੁਕਾਨ ਦੇ ਵਿੱਚ ਜਾ ਵੜਿਆ।
ਜੀ, ਤਾਂ ਇਸ ਨੂੰ ਫੜ ਲਿਆ ਗਿਆ ਸੀ ਹੁਣ?
ਜੀ ਬਿਲਕੁਲ, ਟੱਕਰ ਤੋਂ ਬਾਅਦ ਜਿਹੜਾ ਕਿ ਟਰੱਕ ਚਾਲਕ ਜਿਹੜਾ ਨਸ਼ੇ ਦੇ ਹਾਲਤ ਦੇ ਵਿੱਚ ਸੀਗਾ ਤੇ ਟਰੱਕ ਦੇ ਵਿੱਚ ਫਸਿਆ ਸੀਗਾ, ਲੋਕਾਂ ਵੱਲੋਂ ਇਹਨੂੰ ਬਾਹਰ ਕੱਢਿਆ ਗਿਆ।
ਜੀ, ਤਾਂ ਕਿਹਾ ਜਾ ਰਿਹਾ ਹੈ ਕਿ ਸੀਮੈਂਟ ਦੇ ਨਾਲ ਭਰਿਆ ਹੋਇਆ ਸੀ ਟਰੱਕ।
ਜੀ ਬਿਲਕੁਲ, ਜਿੱਥੋਂ ਕਿ ਜੰਡੂ ਸਿੰਘ ਦੇ ਕੋਲ ਇੱਕ ਸੀਮੈਂਟ ਦਾ ਡੰਪ ਹੈ, ਉੱਥੋਂ ਸੀਮੈਂਟ ਲੋਡ ਕਰਕੇ ਜਿਹੜਾ ਕਿ ਲੰਮਾ ਪਿੰਡ ਚੌਂਕ ਵੱਲ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਜਿਹੜਾ ਕਿ ਹਾਦਸਾ ਕਰਦਾ ਰਿਹਾ ਹੈ।
ਜੀ, ਤਾਂ ਕਿੰਨੇ ਲੋਕ ਜ਼ਖਮੀ ਹੋਏ ਨੇ ਸੁਖਵਿੰਦਰ ਇਸ ਹਾਦਸੇ ਦੇ ਵਿੱਚ?
ਇਸ ਹਾਦਸੇ ਦੇ ਵਿੱਚ ਟੋਟਲ 7 ਲੋਕ ਜ਼ਖਮੀ ਹੈ, ਜਿਨ੍ਹਾਂ ਨੂੰ ਵਿੱਚੋਂ ਅਲੱਗ-ਅਲੱਗ ਐਂਬੂਲੈਂਸ ਦੇ ਰਾਹੀਂ ਜਿਹੜਾ ਕਿ ਹਸਪੀਟਲ ਦੇ ਵਿੱਚ ਪਹੁੰਚਾਇਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਜੀ, ਤਾਂ ਪੁਲਿਸ ਦੇ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ ਇਸ ਪੂਰੇ ਮਾਮਲੇ ਦੇ ਵਿੱਚ?
ਸੂਚਨਾ ਮਿਲਣ ਤੋਂ ਬਾਅਦ ਦੋ ਥਾਣਿਆਂ ਦੀ ਪੁਲਿਸ ਮੌਕੇ ਤੇ ਪਹੁੰਚੀ। ਪਹਿਲੋਂ ਥਾਣਾ ਡਿਵੀਜ਼ਨ ਨੰਬਰ 8 ਦੀ ਪੁਲਿਸ ਪਹੁੰਚੀ, ਜਦੋਂ ਪੁਲਿਸ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜਾ ਇਲਾਕਾ ਹੈ ਰਾਮਾ ਮੰਡੀ ਥਾਣੇ ਦਾ ਪੈਂਦਾ।
ਜੀ। ਜੀ।
ਥਾਣਾ ਰਾਮਾ ਮੰਡੀ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਉਹ ਕਹਿੰਦੇ ਕਿ 8 ਨੰਬਰ ਇਲਾਕਾ ਹੈ ਜੀ। ਦੋਨੋਂ ਥਾਣਿਆਂ ਦੀ ਪੁਲਿਸ ਜਿਹੜੀ ਕਿ ਹੱਦਬੰਦੀ ਦੇ ਵਿੱਚ ਉਲਝੀ ਰਹੀ 3 ਘੰਟੇ ਤੱਕ।
ਜੀ, ਤਾਂ 3 ਘੰਟਿਆਂ ਤੱਕ ਉੱਥੇ ਮਾਹੌਲ ਇਸੇ ਤਰੀਕੇ ਦਾ ਬਣਿਆ ਰਿਹਾ।
ਜੀ ਬਿਲਕੁਲ, ਲੋਕ ਵੀ ਜਿਹੜਾ ਕਿ ਇਸ ਚੀਜ਼ ਦਾ ਵਿਰੋਧ ਕਰਦੇ ਸੀ ਕਿ ਦੋਨਾਂ ਥਾਣਿਆਂ ਦੀ ਪੁਲਿਸ ਮੌਕੇ ਤੇ ਪਹੁੰਚੀ, ਪਰ ਕਾਰਵਾਈ ਕਿਸੇ ਵੱਲੋਂ ਵੀ ਨਹੀਂ ਕੀਤੀ ਜਾ ਰਹੀ।
ਜੀ, ਤਾਂ ਹੁਣ ਫਿਲਹਾਲ ਕੋਈ ਕਾਰਵਾਈ ਕੀਤੀ ਗਈ ਹੈ ਕਿ ਨਹੀਂ?
ਹਜੇ ਤੱਕ ਤੇ ਪੁਲਿਸ ਜਿਹੜੀ ਇਹ ਦੇਖਦੀ ਹੈ ਕਿ ਕਿਉਂਕਿ ਜਿਹੜੇ ਹਾਦਸਾ ਹੋਇਆ ਨਾ 7 ਤੋਂ 8 ਕਿਲੋਮੀਟਰ ਤੱਕ ਕੇ ਜਿਹੜਾ ਕਿ ਨਸ਼ੇ 'ਚ ਧੁੱਤ ਟਰੱਕ ਚਾਲਕ ਜਿਹੜਾ ਕਿ ਹਿੱਟ ਕਰਦਾ ਰਿਹਾ, ਉਹਦੇ ਵਿੱਚ 3 ਥਾਣਿਆਂ ਦਾ ਇਲਾਕਾ ਪੈਂਦਾ।
ਜੀ।
ਹਜੇ ਤੱਕ ਵੀ ਪੁਲਿਸ ਜਿਹੜੀ ਕਿ ਇਸੇ ਹੱਦਬੰਦੀ ਵਿੱਚ ਉਲਝੀ ਪਈ ਹੈ।
ਜੀ, ਤਾਂ ਸੁਖਵਿੰਦਰ, ਬਹੁਤ ਬਹੁਤ ਧੰਨਵਾਦ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਦੱਸ ਦਈਏ ਕਿ ਦੇਰ ਰਾਤ ਜਲੰਧਰ ਦੇ ਵਿੱਚ ਇਹ ਵੱਡਾ ਸੜਕ ਹਾਦਸਾ ਵਾਪਰਿਆ ਤੇ ਇਸ ਸੜਕ ਹਾਦਸੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 7 ਲੋਕ ਗੰਭੀਰ ਜ਼ਖਮੀ ਹੋ ਗਏ ਨੇ ਤੇ ਉੱਥੇ ਹੀ ਪੁਲਿਸ ਦੀ ਲਾਪਰਵਾਹੀ ਵੀ ਸਾਹਮਣੇ ਆਈ ਹੈ। ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਫਿਲਹਾਲ ਨਹੀਂ ਕੀਤੀ ਗਈ ਹੈ। ਹੁਣ ਤੱਕ ਤਾਂ ਇਹੀ ਜਾਣਕਾਰੀ ਮਿਲੀ ਹੈ ਤੇ ਕਿਸੇ ਦਾ ਕੋਈ ਵੀ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ। ਫਿਲਹਾਲ ਪੁਲਿਸ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਉਹ ਮੌਕੇ ਤੇ ਪਹੁੰਚੀ ਤੇ ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਪਰ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਕੋਈ ਵੀ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ ਹੈ। ਤਾਂ ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਤੇ ਇੱਕ ਨਾ ਟਰੱਕ ਸੀਗਾ ਜੀ ਸੀਮੈਂਟ ਦਾ ਭਰਿਆ ਹੋਇਆ ਆ ਰਿਹਾ ਆ, ਇਹ ਹੁਸ਼ਿਆਰਪੁਰ ਸਾਈਡ ਤੋਂ ਆਇਆ ਆ। ਇਹ ਪਿੱਛੋਂ ਵੀ ਕਹਿੰਦੇ ਵੀ ਐਕਸੀਡੈਂਟ ਕਿਤੇ ਕੀਤੇ ਇਹਨਾਂ ਨੇ ਤੇ ਬੇਕਾਬੂ ਹੋ ਕੇ ਸਾਡੇ ਦੁਆਰ ਦੇ ਵਿੱਚ ਟਕਰਾ ਗਿਆ ਸਾਡੇ ਡਿਵੀਜ਼ਨ ਨੰਬਰ 8 ਵਾਲੇ ਪਾਸੇ।
ਤੇ ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਇਹ ਹਜੇ ਤੱਕ ਪਤਾ ਸਾਨੂੰ ਕੋਈ ਇਨਫੋਰਮੇਸ਼ਨ ਤਾਂ ਨਹੀਂ ਮਿਲੀ ਹਜੇ ਤੱਕ, ਤਾਂ ਜਦੋਂ ਇਨਫੋਰਮੇਸ਼ਨ ਮਿਲਦੀ ਹੈ ਤਾਂ ਫਿਰ ਆਪਾਂ ਤੁਹਾਨੂੰ ਦੱਸ ਦਿੰਦੇ। ਫਿਲਹਾਲ ਇਹੋ ਜਿਹੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਹੈ ਨਹੀਂ।
ਸਰ, ਡਰਾਈਵਰ ਨੇ ਕੋਈ ਨਸ਼ਾ ਵਗੈਰਾ ਕੀਤਾ ਸੀਗਾ?
ਇਹ ਵੈਰੀਫਾਈ ਕਰਦੇ ਹਾਂ ਜੀ, ਹਜੇ ਦੇਖਦੇ ਹਾਂ ਜੀ।
ਹਲੇ ਕਾਬੂ ਹੋਇਆ ਤਾਂ ਡਰਾਈਵਰ ਕਿ ਨਹੀਂ?
ਇਹ ਡਰਾਈਵਰ ਹਜੇ ਦੇਖਦੇ ਹਾਂ ਆਪਾਂ, ਮੈਂ ਤਾਂ ਹਜੇ ਫਿਲਹਾਲ ਪਹੁੰਚਿਆ ਹੀ ਹਾਂ ਕਿ ਦੇਖ ਲੈਂਦੇ ਹਾਂ ਵੀ ਕਿੱਥੇ ਹੈਗਾ ਡਰਾਈਵਰ, ਕਾਬੂ ਕਰ ਲਾਂਗੇ ਜੀ।
ਸਰ, ਵੈਸੇ ਕਿੰਨੇ ਵਾਹਨ ਨੂੰ ਟੱਕਰ ਮਾਰੀ ਹੈਗੀ ਇਹਨੇ?
ਇਹ ਪਿੱਛੋਂ ਕਿਤੇ ਦੱਸ ਰਿਹਾ, ਜੋ ਇਨਫੋਰਮੇਸ਼ਨ ਮਿਲੀ ਹੈ, ਪਿੱਛੋਂ ਵੀ ਇਹਨਾਂ ਨੇ ਹਿੱਟ ਕੀਤੀਆਂ ਗੱਡੀਆਂ, ਪਰ ਹਜੇ ਸਾਨੂੰ ਐਗਜ਼ੈਕਟ ਫਿਗਰ ਨਹੀਂ ਕਿ ਕਿਹਦੇ ਕਿਹਦੇ ਵੱਜੇ।
ਮਾਮਲਾ ਜੀ ਸੀਮੈਂਟ ਦੇ ਨਾਲ ਲੱਦਿਆ ਹੋਇਆ ਹੈ ਟਰੱਕ ਆ ਤੇ ਡਰਾਈਵਰ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀ, ਸ਼ਰਾਬ ਨਾਲ ਰੱਜਿਆ ਹੋਇਆ ਸੀਗਾ। ਇਹਨੇ ਜੰਡੂ ਸਿੰਘ ਜਿਹੜਾ ਸੀਮੈਂਟ ਦਾ ਡੰਪ ਹੈ, ਉੱਥੋਂ ਗੱਡੀ ਕੱਢੀ ਆ। ਪਹਿਲਾਂ ਹੁਣ ਪਤਾ ਲੱਗਦਾ ਪਿਆ ਵੀ ਉੱਥੇ ਇਹਨੇ ਬੈਕ ਕਰਨ ਲੱਗਿਆ, ਇੰਨੀ ਫਾਸਟ ਗੱਡੀ ਬੈਕ ਕੀਤੀ, ਉੱਥੇ ਇੱਕ ਡਿਜ਼ਾਇਰ ਠੋਕੀ। ਉਹਨਾਂ ਤੋਂ ਡਰਦਾ ਮਾਰਿਆ ਇਹਨੇ ਜਿਹੜੀ ਗੱਡੀ ਜਿਹੜੀ ਤੇਜ਼ ਭਜਾਈ, ਸ਼ਰਾਬੀ ਹਾਲਤ ਦੇ ਵਿੱਚ ਸੀਗਾ, ਗੱਡੀ ਕੰਟਰੋਲ ਨਹੀਂ ਹੋਈ। ਜਿੱਦਾਂ ਜਿੱਦਾਂ ਵੀ ਕੋਈ ਮੂਹਰੇ ਆਉਂਦਾ ਗਿਆ, ਸਾਰਿਆਂ ਨੂੰ ਇਸੇ ਤਰੀਕੇ ਨਾਲ ਦਰੜਦਾ ਆਇਆ। ਤੇ ਤੁਸੀਂ ਦੇਖਿਆ ਹੀ ਹੋਣਾ ਕਿ ਜਿਹੜਾ ਇੱਕ ਸਪਲੈਂਡਰ ਆ ਜਿਹੜਾ ਮੈਨੂੰ ਬਿਲਕੁਲ ਹੀ ਪ੍ਰੈਸ ਕਰ ਦਿੱਤਾ, ਇੱਕ ਬੁਲਟ ਦਾ ਵੀ ਇਹੀ ਹਾਲ ਆ, ਇੱਕ ਸਾਈਕਲ ਦਾ ਇਹ ਹਾਲ ਆ, ਇੱਕ ਬਲੈਰੋ ਆ, ਇੱਕ ਡਿਜ਼ਾਇਰ ਆ। ਮਤਲਬ 6-7 ਜਿਹੜੀਆਂ ਗੱਡੀਆਂ ਤੇ ਇੱਥੇ ਲਾਗੇ ਲਾਗੇ ਹੀ ਆ ਜਿਹੜੀਆਂ ਇਸ ਬੰਦੇ ਨੇ ਇਸ ਤਰੀਕੇ ਦੇ ਨਾਲ ਠੋਕੀਆਂ ਆ। ਤੇ ਜਿਹੜਾ ਡਰਾਈਵਰ ਸੀਗਾ ਨਸ਼ੇ ਦੇ ਵਿੱਚ ਸ਼ਰਾਬ ਦੇ ਨਾਲ ਪੂਰੀ ਤਰ੍ਹਾਂ ਰੱਜਿਆ ਹੋਇਆ ਸੀਗਾ, ਜਿਹਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਥਾਣੇ ਲੈ ਗਏ ਆ। ਤੇ ਪਰ ਇਸ ਮੌਕੇ ਦੇ ਉੱਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਕਿਉਂਕਿ ਹੁਣ ਹੋਣਾ ਕੀ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਮੌਕੇ ਤੇ ਜ਼ਮਾਨਤ ਆ, ਚਾਹੇ 10 ਬੰਦਿਆਂ ਦਾ ਕਤਲ ਕਰਾਇਆ ਹੋਵੇ ਐਕਸੀਡੈਂਟ ਦੇ ਵਿੱਚ, ਮੌਕੇ ਤੇ ਜਿਹੜਾ ਇਹਦਾ ਜ਼ਮਾਨਤ ਹੋ ਜਾਣੀ ਆ। ਸੋ ਸਰਕਾਰ ਨੂੰ ਬੇਨਤੀ ਆ ਕਿ ਜਿਹੜਾ ਇਹ ਜਿੱਦਾਂ ਫੋਰਨ ਕੰਟਰੀਆਂ ਦੇ ਵਿੱਚ ਕਾਨੂੰਨ ਸਖਤ ਆ, ਇਸ ਤਰੀਕੇ ਦੇ ਨਾਲ ਇਹ ਕਾਨੂੰਨ ਸਖਤ ਕਾਨੂੰਨ ਬਣਾਇਆ ਜਾਵੇ ਕਿ ਅਗਰ ਇਸ ਤਰੀਕੇ ਦੇ ਨਾਲ ਜਿਹੜਾ ਇਹਨੇ ਐਕਸੀਡੈਂਟ ਦੇ ਵਿੱਚ ਜੇ ਕੋਈ ਜਾਨੀ ਨੁਕਸਾਨ ਹੁੰਦਾ ਤੇ ਇਹਦੇ ਉੱਤੇ 302 2 ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ 307 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਤਾਂ ਕਿ ਜਿਹੜੇ ਲੋਕ ਆ ਸਟੀਅਰਿੰਗ ਤੇ ਬੈਠਣ ਲੱਗੇ ਆਪਣੀ ਜ਼ਿੰਮੇਵਾਰੀ ਦਾ ਇਹਨਾਂ ਲੋਕਾਂ ਨੂੰ ਅਹਿਸਾਸ ਹੋਵੇ ਕਿ ਅਸੀਂ ਸਟੀਅਰਿੰਗ ਤੇ ਬੈਠੇ ਆ ਤੇ ਲੋਕਾਂ ਦੀਆਂ ਜ਼ਿੰਦਗੀਆਂ ਸਾਡੇ ਹੱਥ ਦੇ ਵਿੱਚ ਆ, ਉਹਨਾਂ ਨੂੰ ਅਸੀਂ ਸੇਫ ਰੱਖਣਾ। ਇਸ ਕਰਕੇ ਜ਼ਿਆਦਾਤਰ ਜਿਹੜੇ ਆਪਾਂ ਨੂੰ ਪਤਾ ਹੈ ਕਿ ਐਕਸੀਡੈਂਟ ਆ ਜਿਹੜੇ ਇਸੇ ਤਰੀਕੇ ਨਾਲ ਹੁੰਦੇ ਕਿ ਲੋਕ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਮਝਦੇ, ਚਾਹੇ ਉਹ ਫੋਨ ਤੇ ਲੱਗੇ ਹੁੰਦੇ ਆ, ਚਾਹੇ ਉਹ ਨਸ਼ੇ ਦੇ ਸ਼ਰਾਬ ਦੇ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਵਿੱਚ ਹੁੰਦੇ ਆ। ਇਸ ਕਰਕੇ ਪ੍ਰਸ਼ਾਸਨ ਔਰ ਸਰਕਾਰ ਨੂੰ ਬੇਨਤੀ ਕਿ ਸਖਤ ਕਾਨੂੰਨ ਬਣਾਏ ਜਾਣ ਇਸ ਦੇ ਉੱਤੇ, ਤਾਂ ਕਿ ਜਿਹੜੇ ਸਟੀਅਰਿੰਗ ਦੇ ਉੱਤੇ ਬੈਠਣ ਵਾਲਾ ਹਰ ਵਿਅਕਤੀ ਤੁਹਾਡੇ ਔਰ ਮੇਰੇ ਸਮੇਤ ਇਹਨਾਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਵੇ ਔਰ ਜਿਹੜੀਆਂ ਇਸ ਤਰੀਕੇ ਦੇ ਨਾਲ ਐਕਸੀਡੈਂਟਾਂ ਦੇ ਵਿੱਚ ਕੀਮਤੀ ਜਾਨਾਂ ਜਾਂਦੀਆਂ ਉਹਨਾਂ ਨੂੰ ਬਚਾਇਆ ਜਾ ਸਕੇ।
ਤੇ ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ ਇਹਦੇ ਵਿੱਚ?
ਜਾਨੀ ਨੁਕਸਾਨ ਕਿਉਂਕਿ ਜੰਡੂ ਸਿੰਘਾਂ ਦਾ ਏਰੀਆ ਹੁਣ ਕਾਫੀ ਦੂਰ ਤੱਕ ਪੈ ਜਾਂਦਾ। ਹੁਣ ਜਿਨ੍ਹਾਂ ਲੋਕਾਂ ਨੂੰ ਇਹਨੇ ਰਾਹ ਦੇ ਵਿੱਚ ਟੱਕਰ ਮਾਰੀ ਹੋਊਗੀ, ਹੋ ਸਕਦਾ ਉਹ ਲੋਕ ਆਪਣੇ ਉਹਨਾਂ ਦੇ ਪਰਿਵਾਰ ਵਾਲੇ ਲੈ ਕੇ ਉਹਨਾਂ ਨੂੰ ਕਿਹੜੇ-ਕਿਹੜੇ ਹਸਪੀਟਲਾਂ ਦੇ ਵਿੱਚ ਗਏ ਆ, ਹਾਲੇ ਤੱਕ ਕੁਝ ਕਲੀਅਰ ਨਹੀਂ ਆ। ਇਹ ਸਾਰੀ ਜਿਹੜੀ ਪਿਕਚਰ ਆ ਸਵੇਰ ਤੱਕ ਸਾਫ਼ ਹੋਊਗੀ ਕਿ ਕਿੰਨੇ ਲੋਕਾਂ ਦਾ ਜਿਹੜਾ ਮਾਲੀ ਨੁਕਸਾਨ ਹੋਇਆ, ਕਿੰਨਿਆਂ ਦੇ ਗੰਭੀਰ ਸੱਟਾਂ ਲੱਗੀਆਂ ਔਰ ਕੋਈ ਜਾਨੀ ਨੁਕਸਾਨ ਹੋਇਆ ਜਾਂ ਨਹੀਂ ਹੋਇਆ, ਸਵੇਰ ਤੱਕ ਕਲੀਅਰ ਹੋਊ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.